ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ Siyasi Seka। ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਖਹਿਰਾ ਨੇ ਇਲਜ਼ਾਮ ਲਗਾਇਆ ਕਿ Bhagwant Mann ਸਰਕਾਰ ਨੇ ਵਿਧਾਨ ਸਭਾ ਦੇ ਬਜਟ, ਮੌਨਸੂਨ ਤੇ ਵਿੰਟਰ ਸੈਸ਼ਨ ਦੀ ਪੁਰਾਣੀ ਪਰੰਪਰਾ ਨੂੰ ਖਤਮ ਕਰ ਦਿੱਤਾ। ਉਹਨਾਂ ਮੁਤਾਬਕ ਰਵਾਇਤੀ ਲੰਬੇ ਸੈਸ਼ਨਾਂ ਦੀ ਥਾਂ ਹੁਣ ਸਿਰਫ ਇੱਕ ਦਿਨ ਦੇ ਵਿਅਰਥ ਸੈਸ਼ਨਾਂ ਨੇ ਲੈ ਲਈ ਹੈ। ਖਹਿਰਾ ਨੇ ਕਿਹਾ ਕਿ ਆਪਰੇਸ਼ਨ ਲੋਟਸ, ਅਗਨੀਵੀਰ ਅਤੇ ਬੀਬੀਐਮਬੀ ਵਰਗੇ ਮੁੱਦਿਆਂ ਤੇ ਪਾਸ ਕੀਤੇ ਗਏ ਮਤੇ ਅੱਜ ਸਿਰਫ ਮਿੱਟੀ ਛੱਟ ਰਹੇ ਨੇ ਤੇ ਉਹਨਾਂ ਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਪਿਛਲੇ ਚਾਰ ਸਾਲਾਂ ਦੇ ਵਿੱਚ ਮਾਨ ਸਰਕਾਰ ਨੇ ਕਾਂਗਰਸ ਅਤੇ ਅਕਾਲੀ ਦਲ ਦੇ ਮੁਕਾਬਲੇ ਸਭ ਤੋਂ ਘੱਟ ਵਿਧਾਨ ਸਭਾ ਸੈਸ਼ਨ ਬੁਲਾਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੋਈ ਘੰਟਾ ਕੁ ਪਹਿਲਾਂ ਸਪੀਕਰ Kultar Sandhwan ਨੇ ਅਖੀਰ ਸਵੀਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦਾ ਔਰ Kejriwal ਤੇ Bhagwant Mann ਤੇ ਸਿਸੋਡੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨ ਸਭਾ ਚੋਂ ਨਾਮਜ਼ਦ ਕਰਕੇ, ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫਸਰਸ, ਤੇ ਮੈਨੂੰ ਵਿਧਾਨ ਸਭਾ ਚੋਂ ਬਾਹਰ ਕਢਵਾਤਾ। ਲੇਕਿਨ ਇਸ ਬਾਹਰ ਕੱਢਣ ਦੇ ਸਾਰੇ ਘਟਨਾਕ੍ਰਮ ਪਿੱਛੇ ਅਸਲੀਅਤ ਕੀ ਹੈ? ਕਿਉਂਕਿ ਮੈਨੂੰ ਦੇਖ ਰਿਹਾ ਸੀ ਕਿ Bhagwant Mann ਕਹਿ ਰਿਹਾ ਜੀ, ਜਦ ਵੀ ਮੈਂ ਬੋਲਣ ਆਉਣਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਸ਼ੋਰ ਮਚਾਉਂਦੇ ਨੇ। ਇਹ ਗੱਲ ਉਹਦੀ ਸਰਾਸਰ ਝੂਠੀ ਸੀਗੀ, ਕਿਉਂਕਿ ਅੱਜ ਸੈਸ਼ਨ ਸਵੇਰੇ ਗਿਆਰਾਂ ਵਜੇ ਲੱਗਿਆ। ਗਿਆਰਾਂ ਵਜੇ ਤੋਂ ਲੈ ਕੇ ਲਗਭਗ ਸਾਢੇ ਚਾਰ ਵਜੇ ਤੱਕ ਜਾਂ ਸਵਾ ਚਾਰ ਵਜੇ ਤੱਕ ਮੈਂ ਇੱਕ ਇੱਕ ਕਾਰਵਾਈ ਵਿੱਚ ਹਿੱਸਾ ਲਿਆ। ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਜਦੋਂ ਮੇਰਾ ਟਾਈਮ ਆਵੇਗਾ ਤੇ ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ, ਗਰੀਬਾਂ ਵਾਸਤੇ ਬਣਾਇਆ, ਉਹਨੂੰ ਕਿਵੇਂ ਤਹਿਸ ਨਹਿਸ ਕੀਤਾ ਬੀਜੇਪੀ ਨੇ, ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂੰਗਾ। ਪਰ ਸਪੀਕਰ ਮੈਨੂੰ ਮਤਲਬ ਅੱਜ ਦਾ ਨਹੀਂ, ਸਾਹਿਬ ਸੌਰੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਸੀ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ, ਉੱਥੇ ਵੀ ਨਹੀਂ ਬੋਲਣ ਦਿੱਤਾ। ਉਹ ਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ ਪੰਜਾਬ ਵਿਧਾਨ ਸਭਾ ਦੇ, ਮੈਨੂੰ ਬੋਲਣ ਨਹੀਂ ਦਿੱਤਾ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨ ਸਭਾ ਨੂੰ ਸਵੇਰੇ, ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਗੱਲ ਰੱਖੇਗਾ। ਤਾਂ ਚਲੋ, ਗੱਲ ਜਦੋਂ ਬਹਿਸ ਸ਼ੁਰੂ ਹੋਈ ਤੇ ਕਦੀ ਸਾਡੀ ਪਾਰਟੀ ਚੋਂ ਚਲੋ ਬੁਲਾ ਦੇਣ, ਸਾਡੇ ਕੋਲੀਗਸ ਆ, ਉਹਨਾਂ ਨੂੰ ਬੁਲਾਤਾ ਪਹਿਲਾਂ, ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ। ਫਿਰ ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ ਪੈਂਤੀ ਚਾਲੀ ਬੋਕਰ ਪਾਰਟੀ ਦੇ ਐਮਐਲਏਜ਼ ਨੂੰ ਸਮਾਂ ਦਿੱਤਾ, ਸਾਰਿਆਂ ਨੂੰ ਦਿੱਤਾ, ਇੱਕ ਇੱਕ ਇੰਡੀਪੈਂਡੈਂਟ ਨੂੰ ਵੀ ਦਿੱਤਾ, ਇੱਕ ਅਕਾਲੀ ਦਲ ਨੂੰ ਵੀ ਦਿੱਤਾ, ਬੀਜੇਪੀ ਨੂੰ ਵੀ ਦਿੱਤਾ, ਕੋਈ ਪ੍ਰੋਬਲਮ ਨਹੀਂ। ਮੈਂ ਚਾਰ ਸਵਾ ਚਾਰ ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ, ਕਿਉਂਕਿ ਮੇਰੇ ਨਾਲ ਬੜੀ ਰੰਜਿਸ਼ ਰੱਖਦਾ ਕੋਈ ਪਰਸਨਲ। ਮੈਂ ਇਹਨੂੰ ਪੁੱਛਣਾ, ਮੈਂ ਬਾਅਦ ਚ ਦੱਸਦਾ ਤੁਹਾਨੂੰ। ਤੇ ਮੈਂ ਬੈਠਾ ਰਿਹਾ, ਬੈਠਾ ਰਿਹਾ, ਤਾਂ ਅਖੀਰ ਜਦੋਂ ਇਸਨੇ ਕਿਹਾ ਕਿ ਹੁਣ Bhagwant Mann ਲਾਸਟ ਸਪੀਕਰ ਹੋਣਗੇ, ਤੇ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ, ਮਾਈਕ ਤਾਂ ਔਨ ਕਰਨਾ ਨਹੀਂ ਸੀਗਾ। ਇਹ ਜਿਹੜੀਆਂ ਤੁਸੀਂ ਸਮਝਦੇ ਕਿ ਲਾਈਵ ਪ੍ਰੋਸੀਡਿੰਗਸ ਆ ਵਿਧਾਨ ਸਭਾ ਦੀਆਂ, ਸਾਰੀਆਂ ਬੋਗਸ ਨੇ। ਜਦ ਤੁਹਾਨੂੰ ਕੈਮਰੇ ਤੇ ਨਹੀਂ ਦਿਖਾਉਣਾ, ਤੁਹਾਡਾ ਮਾਈਕ ਹੀ ਨਹੀਂ ਔਨ ਕਰਨਾ, ਤੁਸੀਂ ਜੋ ਮਰਜ਼ੀ ਕਹੀ ਜਾਓ। ਪਰ ਮੈਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਹਿਲਾਂ ਆਪਣੇ ਬੈਂਚ ਤੇ ਖੜ ਕੇ, ਪੁੱਛਿਆ ਵਿਧਾਨ ਸਭਾ ਦੇ ਸਪੀਕਰ ਨੂੰ, ਕੁਲਤਾਰ Sandhwan ਨੂੰ, ਕਿ ਤੁਸੀਂ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ, ਜਦਕਿ ਮੇਰੀ ਪਾਰਟੀ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਉਹਨਾਂ ਨੇ ਲਿਖ ਕੇ ਭੇਜਿਆ, ਮੇਰਾ ਨਾਮ ਨੰਬਰ ਇੱਕ ਤੇ ਰੱਖਿਆ। ਕੋਈ ਜਵਾਬ ਨਹੀਂ ਸੀਗਾ। ਫਿਰ ਮੈਂ ਹੌਲੀ, ਜਦੋਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ ਸੀ, ਮੈਂ ਵੈਲ ਵਿੱਚ ਜਾ ਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨੂੰ ਇਹ ਪੁੱਛਿਆ ਸਿਰਫ ਕਿ Kultar Sandhwan ਜੀ, ਪਹਿਲਾਂ ਦੱਸੋ ਤੁਹਾਨੂੰ ਕੋਈ ਮੇਰੇ ਨਾਲ ਜ਼ਾਤੀ ਰੰਜਿਸ਼ ਹੈ? ਕੋਈ ਮੈਂ ਤੁਹਾਡੀ ਪੈਲੀ ਵਾਹੀ ਹੋਵੇ ਧੱਕੇ ਦੇ ਨਾਲ, ਕੋਈ ਤੁਹਾਡੀ ਮੈਂ ਕੰਧ ਢਾਈ ਹੋਵੇ, ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ, ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨ ਸਭਾ 'ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ? ਮੈਂ ਜਿਵੇਂ ਬਾਕੀ ਇੱਕ ਸੌ ਸਤਾਰਾਂ ਮੈਂਬਰਸ ਨੇ, ਜਿਵੇਂ ਚੀਫ ਮਿਨਿਸਟਰ, ਉਦਾਂ ਦਾ ਮੈਂਬਰ ਵਿਧਾਨ ਸਭਾ ਦਾ ਮੈਂ ਵਾਂ। ਔਰ ਸਪੀਕਰ, ਮੇਰੇ ਵੀਰੋ ਤੇ ਭੈਣੋ, ਬਜ਼ੁਰਗੋ, ਇਹ ਕੋਈ ਖੁਦਾ ਨਹੀਂ ਹੁੰਦਾ। ਸਪੀਕਰ ਸਿਰਫ ਕਸਟੋਡੀਅਨ ਆ, ਰਖਵਾਲਾ ਵਾ ਉਸ ਸਦਨ ਦਾ ਕਿ ਮੈਂ ਉਹਨੂੰ ਚਲਾਉਣਾ ਵਾ। ਪਰ ਸਪੀਕਰ ਦੇ ਅੰਦਰ ਇਹ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਵੱਲੋਂ ਬਕਾਇਦਾ ਨਾਮਜ਼ਦ ਕਰਕੇ ਚਾਰ ਸਪੀਕਰਾਂ ਦੇ ਨਾਮ ਭੇਜੇ ਹੋਣ, ਤਿੰਨਾਂ ਨੂੰ ਬੁਲਾ ਦੇਵੇ ਤੇ ਖਹਿਰੇ ਨੂੰ ਉਹ ਛੱਡ ਦੇਵੇ। ਇਸ ਕਰਕੇ ਫਿਰ ਮੈਂ ਉੱਥੇ ਵੈਲ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤਾ। ਮੈਂ ਮੇਰੇ ਨਾਲ ਪਿੱਛੇ ਮੇਰੇ ਪਾਰਟੀ ਦੇ ਕੁਲੀਗਸ ਖੜ ਗਏ। ਇਹ ਜਿਹੜੀ ਚਿੱਠੀ ਤੁਹਾਨੂੰ ਮੈਂ ਦਿਖਾਈ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ ਨੇ ਮੇਰਾ ਨਾਮ ਲਿਖ ਕੇ ਸਪੀਕਰ ਨੂੰ ਭੇਜਿਆ ਸੀ। ਉਹਨੇ ਆਪਣਾ ਵੀ ਨਾਮ ਛੱਡ ਦਿੱਤਾ। ਉਹਨੂੰ ਪਤਾ ਸੀਗਾ ਕਿ ਖਹਿਰੇ ਨੂੰ ਕਿਸੇ ਤਰੀਕੇ ਨਾਲ ਰੋਕਣਾ, ਤਾਂ ਮੈਂ ਆਪਣਾ ਨਾਮ ਵੀ ਛੱਡ ਦਿੰਦਾ ਅੱਜ ਤੇ ਮੈਂ ਖਹਿਰੇ ਦਾ ਨਾਮ ਨੰਬਰ ਇੱਕ ਤੇ ਲਿਖ ਕੇ ਭੇਜ ਦਿੰਦਾ। ਫਿਰ ਮੈਂ ਸਪੀਕਰ ਨੂੰ ਪੁੱਛਿਆ ਵੀ ਤੁਹਾਨੂੰ ਕੋਈ Kejriwal ਕਹਿ ਰਿਹਾ ਮੈਨੂੰ ਰੋਕਿਆ ਜਾਵੇ, ਜਾਂ Bhagwant Mann ਤੁਹਾਡੇ ਲਾਗੇ ਇੱਥੇ ਬੈਠਾ, ਇਹ ਤੁਹਾਨੂੰ ਇਸ਼ਾਰੇ ਕਰਦੇ ਨੇ ਕਿ ਖਹਿਰੇ ਨੂੰ ਬੋਲਣ ਨਹੀਂ ਦਿੰਦਾ। ਅੱਜ ਤੁਹਾਨੂੰ ਪੰਜਾਬ ਦੀ ਜਨਤਾ ਤਿੰਨ ਕਰੋੜ ਆਬਾਦੀ ਨੂੰ ਦੱਸਣਾ ਪਵੇਗਾ ਕਿ ਖਹਿਰੇ ਨੂੰ ਤੁਸੀਂ ਇਸ ਸਦਨ ਵਿੱਚ ਕਿਉਂ ਨਹੀਂ ਬੋਲਣ ਦਿੰਦੇ। ਅਗਲੀ ਗੱਲ ਮੈਂ ਕਰਨੀ ਸੀ, ਜਿਹੜੀ ਸਭ ਤੋਂ ਇੰਪੋਰਟੈਂਟ, ਤੁਹਾਡੇ ਜ਼ਰੀਏ ਕਰ ਲੈਣਾ, ਕਿ ਇਹ ਜਿਹੜਾ ਅੱਜ ਮਨਰੇਗਾ ਤੇ ਬਹਿਸ ਕਰ ਰਹੇ ਸੀ, ਬਾਕੀ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਮਨਰੇਗਾ ਦਾ ਜਿਹੜਾ ਕਾਨੂੰਨ ਹੈ ਉਹਨੂੰ ਕਮਜ਼ੋਰ ਕਰਤਾ ਬੀਜੇਪੀ ਨੇ। ਉਹਨਾਂ ਨੇ ਸੱਠ ਚਾਲੀ ਦੇ ਰੇਸ਼ੋ ਨਾਲ ਸਰਕਾਰਾਂ ਸੂਬਿਆਂ ਨੂੰ ਕਹਿਤਾ ਕਿ ਚਾਲੀ ਪਰਸੈਂਟ ਤੁਸੀਂ ਦਿਓਗੇ। ਸਾਰੇ ਐਮਐਲਏਜ਼ ਨੇ ਆਪਣੀ ਆਪਣੀ ਗੱਲ ਕਹੀ। ਮੈਂ ਕਹਿਣਾ ਸੀਗਾ ਕਿ ਅਸਲ ਵਿੱਚ ਇਹ ਸਾਡੇ ਫੈਡਰਲ ਢਾਂਚੇ ਤੇ ਵੱਡਾ ਹਮਲਾ ਕੀਤਾ ਬੀਜੇਪੀ ਨੇ। ਮੈਂ ਇਹ ਗੱਲ ਆਪਣੀ ਉੱਥੇ ਰੱਖਣੀ ਸੀਗੀ, ਮੈਂ ਬੀਜੇਪੀ ਦਾ ਵਿਰੋਧ ਕਰਨਾ ਸੀ, ਪਰ ਇਹਨਾਂ ਦੀ ਨਫ਼ਰਤ ਹੀ ਇੰਨੀ ਜ਼ਿਆਦਾ ਵਾ ਕਿ ਇਹ ਮੈਨੂੰ ਰੋਕਣ ਦੇ ਚੱਕਰ ਦੇ ਵਿੱਚ ਸਾਰਾ ਇਹਨਾਂ ਨੇ ਜਿਹੜਾ ਘਟਨਾਕ੍ਰਮ ਕੀਤਾ। ਮੈਂ ਕਹਿਣਾ ਸੀਗਾ ਕਿ ਜਿਵੇਂ ਇੱਕ ਰੋਗ ਸਟੇਟ ਬਣ ਗਈ ਨਾ ਪਾਕਿਸਤਾਨ, ਕਹਿਣ ਨੂੰ ਜਮਹੂਰੀਅਤ ਹੈ ਲੇਕਿਨ ਅਸਲ ਵਿੱਚ ਪਿੱਛੇ ਜਮਹੂਰੀਅਤ ਨੂੰ ਚਲਾਉਣ ਵਾਲੀ ਫੌਜ ਬੈਠੀ ਹੈ। ਜਿਵੇਂ ਇੱਕ ਫਾਸਿਸਟ ਸਟੇਟ ਬਣ ਗਈ ਰਸ਼ੀਆ, ਜਿਵੇਂ ਪਿਊਟਨ ਨੇ ਆਪਣੇ ਆਪ ਨੂੰ ਸਾਰੀ ਉਮਰ ਵਾਸਤੇ ਡਿਕਲੇਅਰ ਕਰਤਾ ਇੱਕ ਕਿਸਮ ਦਾ ਰਾਸ਼ਟਰਪਤੀ ਉੱਥੋਂ ਦਾ, ਉਹਦੇ ਪਿੱਛੇ ਵੀ ਫੌਜ ਚਲਾ ਰਹੀ ਆ, ਤਾਨਾਸ਼ਾਹੀ ਚਲਾ ਰਹੀ ਆ। ਇਹ ਜਿਵੇਂ ਕਿ ਇੱਕ ਨਾਰਥ ਕੋਰੀਆ ਦੀ ਸਟੇਟ ਹੈ, ਇੱਥੇ ਪੱਕਾ ਡਿਕਟੇਟਰ ਹੈ, ਪਰ ਇੱਕ ਫਰਜ਼ੀ ਜਿਹੀ ਡੈਮੋਕ੍ਰੇਸੀ ਉਹ ਵੀ ਕਰਾਉਂਦਾ। ਇਵੇਂ ਬੀਜੇਪੀ ਦੀ ਸਰਕਾਰ ਤੇ ਮੋਦੀ ਸਾਹਿਬ ਇਸ ਦੇਸ਼ ਨੂੰ ਹੌਲੀ-ਹੌਲੀ ਇੱਕ ਫਾਸਿਸਟ ਸਟੇਟ ਵੱਲ ਨੂੰ ਲੈ ਕੇ ਜਾ ਰਹੇ ਨੇ। ਔਰ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਦਾ ਮਸਲਾ ਉਠਾਇਆ, ਉਹ ਬਹੁਤ ਵਾਜਬ। ਅੱਜ ਤੱਕ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਕੋਈ ਜਵਾਬ ਹੈ, ਨਾ ਬੀਜੇਪੀ ਦੇ ਕੋਲ ਕੋਈ ਤਰਕ ਤੇ ਦਲੀਲ ਹੈ। ਕਿਵੇਂ ਬੀਜੇਪੀ ਨੇ ਇਸ ਦੇਸ਼ ਦੇ ਇਲੈਕਸ਼ਨ ਕਮਿਸ਼ਨ ਸਮੇਤ ਇੰਪੋਰਟੈਂਟ ਵਾਈਟਲ ਇੰਸਟੀਟਿਊਸ਼ਨਸ ਨੂੰ ਹਾਈਜੈਕ ਕਰ ਲਿਆ, ਕਿਵੇਂ ਸਾਰੀਆਂ ਸਕੀਮਾਂ ਦੇ ਨਾਮ ਬਦਲ ਦਿੱਤੇ, ਸ਼ਹਿਰਾਂ ਦੇ ਨਾਮ ਬਦਲ ਦਿੱਤੇ। ਇਹ।